ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪੂਰਾ ਮਾਹੌਲ ਭਖਿਆ ਹੋਇਆ। ਕਈਆਂ ਨੂੰ ਐਨਓਸੀ ਨਹੀਂ ਮਿਲ ਰਹੀ, ਕਈਆਂ ਜਗ੍ਹਾ ਤੇ ਲੜਾਈ ਝਗੜੇ ਹੋ ਰਹੇ ਨੇ, ਪਰ ਇਸੇ ਦਰਮਿਆਨ ਕਈ ਪਿੰਡਾਂ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲ ਰਹੀਆਂ ਜਿੱਥੇ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ। ਤੇ ਜ਼ਿਲ੍ਹਾ ਕਪੂਰਥਲੇ ਦਾ ਮਸ਼ਹੂਰ ਪਿੰਡ ਸੀਚੇਵਾਲ, ਸੀਚੇਵਾਲ ਦੇ ਪਿੰਡ ਵਾਸੀਆਂ ਨੇ ਨਵਾਂ ਰਿਕਾਰਡ ਬਣਾ ਦਿੱਤਾ। ਲਗਾਤਾਰ ਪਿਛਲੇ ਪੰਜ ਸਾਲਾਂ ਤੋਂ ਉੱਥੇ ਪੰਜਵੀਂ ਵਾਰ ਸਰਬਸੰਮਤੀ ਦੇ ਨਾਲ panchayat ਚੁਣੀ ਗਈ ਹੈ। ਮਸ਼ਹੂਰ ਵਾਤਾਵਰਨ ਪ੍ਰੇਮੀ ਅਤੇ ਰਾਜ ਸਭਾ ਮੈਂਬਰ Balbir Singh Seechewal ਦਾ ਪਿੰਡ ਹੈ। ਪੰਜਵੀਂ ਵਾਰ ਸਰਬਸੰਮਤੀ ਨਾਲ ਚੁਣੀ ਗਈ panchayat ਦੇ ਇਸ ਵਾਰ ਸਰਪੰਚ ਬੂਟਾ ਸਿੰਘ ਨੇ। ਇਸ ਤੋਂ ਪਹਿਲਾਂ ਜਿੰਨੇ ਵੀ ਸਰਪੰਚ ਰਹੇ ਨੇ, ਕਾਫੀ ਪੜ੍ਹੇ ਲਿਖੇ ਸਰਪੰਚ ਚੁਣੇ ਗਏ ਨੇ ਤੇ ਇਸ ਵਾਰ ਵੀ ਜਿਹੜੀ ਮੌਜੂਦਾ ਸਰਬਸੰਮਤੀ ਦੇ ਨਾਲ panchayat ਚੁਣੀ ਗਈ ਆ, ਉਹਦੇ ਵਿੱਚ ਵੀ ਪੜ੍ਹੇ ਲਿਖੇ ਮੈਂਬਰ ਨੇ। ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ ਬੂਟਾ ਸਿੰਘ, ਪਿਛਲੀ panchayat ਦੇ ਵਿੱਚ ਉਹ ਪੰਚ ਸਨ। ਪਿੰਡ ਸੀਚੇਵਾਲ ਦੀ ਕਹਾਣੀ ਦੱਸਦੇ ਹਾਂ। ਪਿੰਡ ਸੀਚੇਵਾਲ ਦੀ gram panchayat ਪੰਜਵੀਂ ਵਾਰ ਸਰਬਸੰਮਤੀ ਦੇ ਨਾਲ ਚੁਣ ਗਈ ਹੈ। ਇਸ ਚੋਣ ਵਿੱਚ ਬੂਟਾ ਸਿੰਘ ਹੋਣਾਂ ਨੂੰ ਸਰਪੰਚ ਚੁਣਿਆ ਗਿਆ। ਬੂਟਾ ਸਿੰਘ ਇੱਕ ਵਾਰ ਪਿੰਡ ਦੇ ਪੰਚ ਵੀ ਰਹਿ ਚੁੱਕੇ ਨੇ ਤੇ panchayat ਘਰ ਦੇ ਵਿੱਚ ਪਿੰਡ ਵਾਸੀਆਂ ਦਾ ਇਕੱਠ ਹੋਇਆ ਤੇ ਵੱਡੇ ਇਕੱਠ ਦੇ ਦੌਰਾਨ ਹੀ ਸਰਬਸੰਮਤੀ ਦੇ ਨਾਲ ਲੋਕਾਂ ਨੇ ਫੈਸਲਾ ਕੀਤਾ ਗਿਆ ਕਿ ਕਿਉਂ ਨਾ ਜਿਹੜੀ ਪਿਰਤ ਪਈ ਆ ਉਸ ਪਿਰਤ ਤੇ ਪਹਿਰਾ ਦਿੱਤਾ ਜਾਵੇ ਤੇ ਇੱਕ ਵਾਰ ਮੁੜ ਤੋਂ ਸਰਬਸੰਮਤੀ ਦੇ ਨਾਲ panchayat ਚੁਣੀ ਜਾਵੇ। ਤੇ ਜਿਸ ਕਰਕੇ ਫਿਰ ਹਰ ਇੱਕ ਨੇ ਹਾਂ ਦਾ ਨਾਰਾ ਮਾਰਿਆ, ਇੱਕ ਆਵਾਜ਼ ਬੁਲੰਦ ਕੀਤੀ ਤੇ ਸਰਬਸੰਮਤੀ ਦੇ ਨਾਲ panchayat ਚੁਣ ਲਈ ਗਈ। ਸਰਪੰਚ ਸਮੇਤ ਇਸ panchayat ਦੇ ਵਿੱਚ ਸੱਤ ਮੈਂਬਰ ਚੁਣੇ ਗਏ ਨੇ। ਬੂਟਾ ਸਿੰਘ ਨੂੰ ਜਦੋਂ ਸਰਪੰਚ ਬਣਾਉਣ ਦੀ ਗੱਲ ਕੀਤੀ ਗਈ ਤਾਂ ਇੱਕ ਜੁੜਤਾ ਦੇ ਵਿੱਚ ਸਾਰਿਆਂ ਨੇ ਬੂਟਾ ਸਿੰਘ ਦੇ ਨਾਮ ਤੇ ਮੋਹਰ ਲਾ ਦਿੱਤੀ ਗਈ। ਜਦ ਕਿਹਾ ਗਿਆ ਸੀ ਕਿ ਇਸ ਵਾਰ ਪਿੰਡ ਦਾ ਸਰਪੰਚ ਬੂਟਾ ਸਿੰਘ ਨੂੰ ਬਣਾਇਆ ਜਾਵੇ ਤਾਂ ਫਿਰ ਪਿੰਡ ਦੇ ਲੋਕਾਂ ਨੇ ਜਦੋਂ ਗੱਲ ਸਾਹਮਣੇ ਰੱਖੀ ਗਈ ਤਾਂ ਸਾਰੇ ਲੋਕਾਂ ਨੇ ਇੱਕ ਸੁਰ ਵਿੱਚ ਹੁੰਦਿਆਂ ਹੋਇਆਂ ਸਹਿਮਤੀ ਪ੍ਰਗਟਾ ਦਿੱਤੀ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਬੂਟਾ ਸਿੰਘ ਨੂੰ ਪਿੰਡ ਦਾ ਸਰਪੰਚ ਚੁਣ ਲਿਆ ਗਿਆ। ਜਦ ਜੈਕਾਰਿਆਂ ਦੀ ਗੂੰਜ ਪੂਰੇ ਪਿੰਡ ਦੇ ਵਿੱਚ ਗੂੰਜ ਰਹੀ ਸੀ ਤਾਂ ਉਸ ਸਮੇਂ ਜਦੋਂ ਸਰਬਸੰਮਤੀ ਹੋ ਰਹੀ ਸੀ ਤੇ ਪਿੰਡ ਦੇ ਵਾਸੀ ਅਤੇ ਵਿਸ਼ਵ ਪ੍ਰਸਿੱਧ ਵਾਤਾਵਰਨ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਬਾਬਾ Balbir Singh Seechewal ਵੀ ਉੱਥੇ ਹਾਜ਼ਰ ਸਨ ਅਤੇ ਬਾਬਾ Balbir Singh Seechewal ਨੇ ਵੀ ਨਵੀਂ ਚੁਣੀ ਗਈ panchayat ਦੇ ਸਾਰੇ ਮੈਂਬਰਾਂ ਦਾ ਫਿਰ ਸਨਮਾਨ ਕੀਤਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਤਜਿੰਦਰ ਸਿੰਘ ਰਾਗੀ ਪਿੰਡ ਦੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ ਸੀ। ਤਜਿੰਦਰ ਸਿੰਘ ਰਾਗੀ ਦੀ ਅਗਰ ਵਿੱਦਿਅਕ ਯੋਗਤਾ ਦੀ ਗੱਲ ਕੀਤੀ ਜਾਵੇ ਤਾਂ ਉਹ ਐਮ ਏ ਐਮਫਿਲ ਸਨ। ਉਦੋਂ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਤਜਿੰਦਰ ਸਿੰਘ ਰਾਗੀ ਦੀ ਅਗਵਾਈ ਹੇਠ ਪਿੰਡ ਦੀ panchayat ਸਰਬਸੰਮਤੀ ਦੇ ਨਾਲ ਚੁਣੀ ਗਈ ਸੀ।
ਪਿੰਡ ਵਿੱਚ ਸਰਬਸੰਮਤੀ ਰਾਹੀਂ panchayat ਚੁਣਨ ਦੀ ਜਿਹੜੀ ਪਿਰਤ ਆ, ਉਹ ਬਾਬਾ balbir singh seechewal ਵੱਲੋਂ ਹੀ ਸ਼ੁਰੂ ਕੀਤੀ ਗਈ ਸੀ। ਜਦ ਬਾਬਾ balbir singh seechewal ਦੀ ਚੋਣ ਨਾਲ ਇਹ ਜਿਹੜੀ ਪਿਰਤ ਹੈ ਸ਼ੁਰੂ ਹੋਈ ਸੀ, ਉਸ ਸਮੇਂ ਸੰਤ ਸੀਚੇਵਾਲ ਜੀ ਨੇ ਸਾਲ ਦੋ ਹਜ਼ਾਰ ਤਿੰਨ ਵਿੱਚ ਪਹਿਲੀ ਵਾਰ ਸਰਬਸੰਮਤੀ ਨਾਲ panchayat ਚੁਣੀ ਗਈ ਸੀ। ਉਸ ਤੋਂ ਬਾਅਦ ਲਗਾਤਾਰ ਪਿਛਲੀਆਂ ਪੰਜ ਟਰਮਾਂ ਤੋਂ ਪਿੰਡ ਦੇ ਲੋਕ ਸਰਬਸੰਮਤੀ ਦੇ ਨਾਲ panchayat ਚੁਣਦੇ ਆ ਰਹੇ ਨੇ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਪਿੰਡ ਦੀ ਐਮ ਏ ਪਾਸ ਕੁੜੀ ਰਾਜਵਿੰਦਰ ਕੌਰ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਸੀ। ਉਸ ਸਮੇਂ ਸਭ ਤੋਂ ਵੱਧ ਅਗਰ ਕੋਈ ਪੜ੍ਹੀ ਲਿਖੀ panchayat ਜਾਂ ਪਿੰਡ ਦੀ ਸਰਪੰਚ ਚੁਣੀ ਗਈ ਸੀ, ਉਹ ਸਿਹਰਾ ਰਾਜਵਿੰਦਰ ਕੌਰ ਹੋਣਾਂ ਨੂੰ ਜਾਂਦਾ ਸੀ। ਉਸ ਸਮੇਂ ਵੀ ਬਾਬਾ balbir singh seechewal ਦੀ ਨਿਗਰਾਨੀ ਹੇਠ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ panchayat ਚੁਣੀ ਗਈ ਸੀ ਤੇ ਸਾਲ ਵੀਹ ਸੌ ਤੇਰਾਂ ਦੇ ਵਿੱਚ ਰਾਜਵਿੰਦਰ ਕੌਰ, ਜਿਨ੍ਹਾਂ ਨੇ ਐਮ ਏ ਤੱਕ ਪੜ੍ਹਾਈ ਕੀਤੀ ਸੀ, ਉਹ ਪਿੰਡ ਦੇ ਸਰਪੰਚ ਚੁਣੇ ਗਏ ਸੀ। ਬਾਬਾ balbir singh seechewal ਵੱਲੋਂ ਵਿਕਾਸ ਦੇ ਮਿੱਥੇ ਟੀਚੇ ਤੋਂ ਅੱਗੇ ਤੁਰਨਾ ਆਪਣੇ ਆਪ ਦੇ ਵਿੱਚ ਵੱਡੀ ਪਿੰਡ ਵਾਸੀਆਂ ਵਾਸਤੇ ਚੁਣੌਤੀ ਸੀ, ਲੇਕਿਨ ਫਿਰ ਜਿਹੜੀ ਪਿਰਤ ਪਾਈ ਗਈ ਸੀ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ, ਉਸ ਦੇ ਤਹਿਤ ਹੁਣ ਲਗਾਤਾਰ ਪੰਜ ਟਰਮਾਂ ਹੋ ਚੁੱਕੀਆਂ ਨੇ, ਪਿੰਡ ਵਾਸੀ ਲਗਾਤਾਰ ਸਰਬਸੰਮਤੀ ਦੇ ਨਾਲ panchayat ਚੁਣਦੇ ਆ ਰਹੇ ਨੇ। ਪੰਜ ਸਾਲ ਵਿੱਚ ਉਹਨਾਂ ਨੇ ਪਿੰਡ ਦੀ ਤਰੱਕੀ ਵਿੱਚ ਵੱਡਾ ਯੋਗਦਾਨ ਪਾਇਆ ਤੇ ਉਸ ਤੋਂ ਬਾਅਦ ਰਾਜਵਿੰਦਰ ਕੌਰ ਤੋਂ ਬਾਅਦ ਨੌਜਵਾਨ ਆਗੂ ਪਿੰਡ ਦੇ ਹੀ ਤਜਿੰਦਰ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ। ਉਹਨਾਂ ਦੀ ਮਿਆਦ ਫਰਵਰੀ ਵੀਹ ਸੌ ਚੌਵੀ ਤੱਕ ਰਹੀ ਹੈਗੀ ਹੈ ਤੇ ਹੁਣ ਅਗਲੇ ਪੰਜ ਸਾਲਾਂ ਲਈ ਪਿੰਡ ਦੀ ਵਾਗਡੋਰ ਬੂਟਾ ਸਿੰਘ ਦੇ ਹੱਥ ਸੌਂਪ ਦਿੱਤੀ ਗਈ ਹੈ। ਪੂਰੇ ਪਿੰਡ ਨੇ ਸਰਬਸੰਮਤੀ ਦੇ ਨਾਲ ਬੂਟਾ ਸਿੰਘ ਨੂੰ ਪਿੰਡ ਦਾ ਸਰਪੰਚ ਚੁਣ ਲਿਆ ਗਿਆ। ਉਹਨਾਂ ਨਾਲ ਜਿਹੜੇ ਪੰਚ ਚੁਣੇ ਗਏ ਨੇ, ਉਹਨਾਂ ਵਿੱਚੋਂ ਸਰਜੀਤ ਸਿੰਘ ਸ਼ੰਟੀ ਪਿਛਲੇ ਵੀਹ ਸਾਲਾਂ ਤੋਂ ਪੰਚ ਚੁਣਦੇ ਆ ਰਹੇ ਨੇ। ਹੋਰਨਾਂ ਪੰਚਾਂ ਵਿੱਚ ਗੁਰਮੇਲ ਸਿੰਘ, ਸੁਲੱਖਣ ਸਿੰਘ, ਸੁਰਜੀਤ ਸਿੰਘ, ਹਰਜਿੰਦਰ ਕੌਰ, ਕਮਲਜੀਤ ਕੌਰ ਅਤੇ ਗੁਰਪ੍ਰੀਤ ਕੌਰ ਸ਼ਾਮਲ ਨੇ। ਇਹ ਪਿੰਡ ਦੇ ਪੰਚ ਚੁਣੇ ਗਏ ਨੇ। ਮਤਲਬ ਬੂਟਾ ਸਿੰਘ ਦੀ ਅਗਰ ਟੀਮ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਗੁਰਮੇਲ ਸਿੰਘ, ਸੁਲੱਖਣ ਸਿੰਘ, ਸੁਰਜੀਤ ਸਿੰਘ, ਹਰਜਿੰਦਰ ਕੌਰ, ਕਮਲਜੀਤ ਕੌਰ ਅਤੇ ਗੁਰਪ੍ਰੀਤ ਸਿੰਘ ਸ਼ਾਮਲ ਹੈ, ਜਦਕਿ ਸੁਰਜੀਤ ਸਿੰਘ ਸ਼ੰਟੀ ਪਿਛਲੇ ਵੀਹ ਸਾਲਾਂ ਸਾਲਾਂ ਤੋਂ ਪਿੰਡ ਦੇ ਪੰਚ ਚੁਣਦੇ ਆ ਰਹੇ ਨੇ। ਇੱਕ ਵਾਰ ਫਿਰ ਸੀਚੇਵਾਲ ਦੇ ਲੋਕਾਂ ਨੇ, ਸੀਚੇਵਾਲ ਪਿੰਡ ਦੇ ਵਾਸੀਆਂ ਨੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ ਕਿ ਲਗਾਤਾਰ ਪਿੰਡ ਦੇ ਵਿੱਚ ਪੰਜਵੀਂ ਵਾਰ ਸਰਬਸੰਮਤੀ ਦੇ ਨਾਲ panchayat ਚੁਣੀ ਗਈ ਹੈ। ਹਾਲਾਂਕਿ ਦੂਜੇ ਲੋਕਾਂ ਨੂੰ ਵੀ ਇਸ ਪਿੰਡ ਤੋਂ ਕੋਈ ਨਾ ਕੋਈ ਸੁਨੇਹਾ ਲੈਣਾ ਚਾਹੀਦਾ, ਕੋਈ ਨਾ ਕੋਈ ਪ੍ਰੇਰਨਾ ਲੈਣੀ ਚਾਹੀਦੀ ਹੈ, ਜਿੱਥੇ ਇਸ ਸਮੇਂ ਕਈ ਪਿੰਡਾਂ ਦੇ ਵਿੱਚ ਡਾਂਗ ਸੋਟੇ ਚੱਲ ਰਹੇ ਨੇ। ਪੰਜਾਬ ਦੇ ਵਿੱਚ ਕਈ ਅਜਿਹੇ ਪਿੰਡ ਵੀ ਨੇ ਜਿਨ੍ਹਾਂ ਵਿੱਚ ਅੰਮ੍ਰਿਤਸਰ ਦੇ ਵਿੱਚ ਪਿੰਡ ਮੱਤੇਵਾਲਾ, ਤਰਨਤਾਰਨ ਦੇ ਵਿੱਚ ਪਿੰਡ ਬਹਾਦਰਪੁਰਾ ਅਤੇ ਰੋਪੜ ਦੇ ਵਿੱਚ ਪਿੰਡ ਰੌਣੀਆਂ, ਜਿੱਥੇ ਕਈ ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਵੀ ਉੱਥੇ ਕਦੀ ਵੀ ਜਿਹੜੀ ਆ ਉਹ panchayat ਜਿਹੜੀ ਆ ਵੋਟਾਂ ਦੇ ਨਾਲ ਨਹੀਂ ਚੁਣੀ ਗਈ। ਪੰਜਾਹ ਪੰਜਾਹ ਸਾਲ ਤੱਕ ਉੱਥੇ ਸਰਬਸੰਮਤੀ ਦੇ ਨਾਲ ਜਿਹੜੀਆਂ ਨੇ ਉਹ ਪੰਚਾਇਤਾਂ ਚੁਣੀਆਂ ਗਈਆਂ ਹੈਗੀਆਂ ਨੇ।
ਤੇ ਹੁਣ ਸੀਚੇਵਾਲ ਵੀ ਪਿੰਡ ਉਹਨਾਂ ਰਾਹਾਂ ਤੇ ਤੁਰਦਾ ਦਿਖਾਈ ਦੇ ਰਿਹਾ ਕਿ ਪਿਛਲੇ ਪੰਜ ਟਰਮਾਂ ਤੋਂ, ਸਾਲ ਦੋ ਹਜ਼ਾਰ ਤਿੰਨ ਤੋਂ ਲੈ ਕੇ ਸਾਲ ਵੀਹ ਸੌ ਚੌਵੀ ਚ ਚੁਣੀ ਗਈ panchayat ਤੱਕ, ਹੁਣ ਤੱਕ ਇੱਥੇ ਇੱਕ ਵਾਰ ਵੀ ਪਿੰਡ ਦੀ panchayat ਚੁਣਨ ਵਾਸਤੇ ਵੋਟਾਂ ਨਹੀਂ ਪਾਈਆਂ। ਸਗੋਂ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਤੇ ਸਰਬਸੰਮਤੀ ਦੇ ਨਾਲ panchayat ਚੁਣ ਕੇ ਨਵਾਂ ਰਿਕਾਰਡ ਬਣਾ ਦਿੱਤਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।